ਧਨਾਸਰੀ ਮਹੱਲਾ ਪੰਜਵਾਂ। ਨਾਮ ਗੁਰ ਦੀਓ ਹੈ ਆਪਣੇ ਜਾ ਕੇ ਮਸਤਕ ਕਰਮ। ਨਾਮ ਦਿਰੜਾਵੇ ਨਾਮ ਜਪਾਵੇ ਤਾਂ ਕਾ ਜੁਗ ਮਹਿ ਧਰਮ। ਜਨ ਕੋ ਨਾਮ ਵਡਾਈ ਸੋਭ, ਨਾਮੋ ਗਤ ਨਾਮੋ ਪਤ, ਜਨ ਕੀ ਮਾਨੈ ਜੋ ਜੋ ਹੋਗ। ਨਾਮੋ ਗਤ ਨਾਮੋ ਪਤ ਜਨ ਕੀ ਮਾਨੈ ਜੋ ਜੋ ਹੋਗ। ਰਹਾਉ। ਨਾਮ ਧਨ ਜਿਸ ਜਨ ਕੈ ਪਾਲੇ, ਸੋਈ ਪੂਰਾ ਸਾਹਾ। ਨਾਮ ਵਿਵਹਾਰਾ ਨਾਨਕ ਆਧਾਰਾ, ਨਾਮ ਪ੍ਰਾਪਤ ਲਾਹਾ। ਨਾਮ ਧਨ ਜਿਸ ਜਨ ਕੈ ਪਾਲੇ, ਸੋਈ ਪੂਰਾ ਸਾਹਾ। ਨਾਮ ਵਿਵਹਾਰਾ ਨਾਨਕ ਆਧਾਰਾ, ਨਾਮ ਪ੍ਰਾਪਤ ਲਾਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ 680 ਤੇ ਸੁਭਾਏਮਾਨ ਸ਼ਬਦ ਪੜ੍ਹਿਆ ਹੈ, ਧਨਾਸਰੀ ਰਾਗ ਅੰਦਰ ਮਹੱਲਾ ਪੰਜਵਾਂ। ਸਤਿਗੁਰਾਂ ਨੇ ਸਮਝਾਉਣਾ ਕੀਤਾ, ਨਾਮ ਗੁਰ ਦਿਓ ਹੈ ਆਪਣੇ ਜਾ ਕੇ ਮਸਤਕ ਕਰਮਾ। ਵੀ ਉਸ ਪ੍ਰਭੂ ਪਰਮਾਤਮਾ ਨੇ ਨਾਮ ਦੀ ਦਾਤ ਬਖਸ਼ੀ ਹੈ ਤੇ ਪ੍ਰਾਪਤ ਕਿਹਨੇ ਕਰੀ ਹੈ? ਜਿਨ੍ਹਾਂ ਦੇ ਮੱਥੇ ਦੇ ਕਰਮ ਚੰਗੇ ਨੇ, ਭਾਗ ਚੰਗੇ ਨੇ। ਭਾਗ ਕਿਵੇਂ ਚੰਗੇ ਹੁੰਦੇ ਨੇ? ਜਿਹੜਾ ਗੁਰੂ ਤੋਂ ਬਿਨਾਂ ਕਿਸੇ ਹੋਰ ਦੀ ਸਿਫਤ ਸਲਾਹ ਨਹੀਂ ਕਰਦਾ, ਜਿਹੜਾ ਗੁਰੂ ਤੋਂ ਬਿਨਾਂ ਕਿਸੇ ਹੋਰ ਅੱਗੇ ਨਹੀਂ ਝੁਕਦਾ, ਜਿਹੜਾ ਗੁਰੂ ਦਾ ਦੁਆਰਾ ਛੱਡ ਕੇ ਕਿਸੇ ਹੋਰ ਪਾਸੇ ਨਹੀਂ ਜਾਂਦਾ, ਉਹਦੇ ਮੱਥੇ ਦੇ ਭਾਗ ਚੰਗੇ ਹੋ ਜਾਂਦੇ ਨੇ। ਦੁਬਾਰੇ ਫੇਰ ਪੰਕਤੀ ਪੜ੍ਹਦਾ, ਨਾਮ ਗੁਰ ਦਿਓ ਹੈ ਆਪਣੇ ਜਾ ਕੇ, ਨਾਮ ਦਿਓ ਹੈ ਆਪਣੇ ਜਾ ਕੇ ਮਸਤਕ ਕਰਮ। ਮੱਥੇ ਦੇ ਭਾਗਾਂ ਦੀ ਗੱਲ ਕਰੀਏ ਨਾ, ਕਰਮਾਂ ਦੀ ਗੱਲ ਕਰੀਏ ਵੀ ਤੇਰੇ ਭਾਈ ਕਰਮ ਚੰਗੇ ਨੇ ਤਾਂ ਫਲ ਚੰਗਾ ਹੀ ਲੱਗੇਗਾ। ਜਿਵੇਂ ਕਿ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਜਿਹੜਾ ਉਹਦੇ ਹੁਕਮ ਅੰਦਰ ਰਹਿੰਦਾ ਮਨੁੱਖ, ਬਾਕੀ ਸਾਰਾ ਜੀਵ ਜੰਤ ਉਹਦੇ ਹੁਕਮ ਅੰਦਰ ਹੀ ਆ, ਮਨੁੱਖ ਥੋੜ੍ਹਾ ਜਿਹਾ ਹੁਕਮੋਂ ਬਾਹਰ ਹੋ ਜਾਂਦਾ, ਆਪਣੀ ਮਨ ਮਰਜ਼ੀ ਕਰਦਾ। ਇਹ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਇਹ ਵੀ ਆਪਾਂ ਥੋੜ੍ਹਾ ਜਿਹਾ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਥੋੜ੍ਹਾ ਜਿਹਾ ਵਿਚਾਰ ਕਰਦੇ ਹਾਂ ਵੀ ਮੱਛੀ ਪਾਣੀ 'ਚ ਰਹਿੰਦੀ ਆ, ਹੋਰ ਜੀਵ ਜੰਤੂ ਵੀ ਬਹੁਤਾ, ਮੱਛੀ ਦੀ ਉਦਾਹਰਨਾ ਹੈ ਵੀ ਮੱਛੀ ਪਾਣੀ 'ਚ ਰਹਿੰਦੀ ਆ, ਉਹ ਸਮੁੰਦਰ ਦੇ ਵਿੱਚ ਵਿੱਚ ਪਾਣੀ ਦੇ ਵਿੱਚ ਸਮੁੰਦਰ ਦੇ ਉੱਧਰਲੇ ਪਾਸੇ ਵੀ ਜਾ ਸਕਦੀ ਆ, ਇੱਧਰਲੇ ਪਾਸੇ ਵੀ ਜਾ ਸਕਦੀ ਆ, ਥੱਲੇ ਡੂੰਘਾਈ 12-12 ਕੋਹ ਤੱਕ, ਸਮੁੰਦਰ ਵੀ ਡੂੰਘਾ, ਥੱਲੇ ਡੂੰਘਾਈ 'ਚ ਵੀ ਜਾ ਸਕਦੀ ਆ 12-12 ਕੋਹ। ਇਹ ਹੁਕਮ ਆ, ਇਹ ਹੁਕਮ ਅੰਦਰ ਹੈ, ਪਰ ਮੱਛੀ ਪਾਣੀ ਤੋਂ ਬਾਹਰ ਨਹੀਂ ਜਾ ਸਕਦੀ। ਪਾਣੀ ਤੋਂ ਬਾਹਰ ਜਾਏਗੀ ਤਾਂ ਤੜਫ ਤੜਫ ਕੇ ਮਰ ਜਾਏਗੀ। ਪਾਣੀ ਦੇ ਵਿੱਚੇ ਵਿੱਚ ਹੁਕਮਾਂ ਨੂੰ ਜਿੰਨਾ ਮਰਜ਼ੀ ਦੌੜ ਲਵੇ, ਸਮੁੰਦਰ ਦੇ ਥੱਲੇ ਨੂੰ ਚਲੀ ਜਾਵੇ, ਸਾਈਡ 'ਤੇ ਨੂੰ ਚਲੀ ਜਾਵੇ, ਜਿੱਧਰ ਮਰਜ਼ੀ ਤੁਰੀ ਫਿਰੇ ਪਾਣੀ ਦੇ ਵਿੱਚ, ਪਰ ਪਾਣੀ 'ਚੋਂ ਬਾਹਰ ਨਹੀਂ ਜਾ ਸਕਦੀ, ਇਹ ਹੁਕਮ ਆ। ਇਸੇ ਤਰ੍ਹਾਂ ਹੀ ਮਨੁੱਖ, ਤੈਨੂੰ ਵੀ ਕੁਛ ਅਧਿਕਾਰ ਹੈ ਕਿ ਜਿਵੇਂ ਇੱਕ ਉਦਾਹਰਨਾ ਹੋਰ ਲਈਏ ਵੀ ਮਨੁੱਖ ਹੁਕਮ ਅੰਦਰ ਹੈ। ਕਿਵੇਂ, ਕਿਹੜੇ ਹੁਕਮ ਅੰਦਰ ਹੈ? ਵੀ ਇੱਕ ਧਰਤੀ ਤੋਂ ਪੈਰ ਚੱਕ ਲਓ, ਦੂਜਾ ਨਹੀਂ ਚੱਕਿਆ ਜਾ ਸਕਦਾ। ਦੂਜਾ ਜੇ ਚੱਕਣਾ ਤਾਂ ਪਹਿਲਾਂ ਵਾਲਾ ਥੱਲੇ ਰੱਖਣਾ ਪਊ ਧਰਤੀ 'ਤੇ। ਇਹ ਹੁਕਮ ਆ, ਦੋਨੇ ਪੈਰ ਨਹੀਂ ਧਰਤੀ ਤੋਂ ਚੱਕ ਸਕਦਾ। ਕਹਿਣ ਦਾ ਭਾਵ ਆ ਵੀ ਭਾਈ ਨਿਯਮ ਅੰਦਰ ਰਹਿਣਾ, ਗੁਰੂ ਨੇ ਜੋ ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਆ, ਉਸ ਨਿਯਮ ਅੰਦਰ ਰਹਿਣਾ ਮਨੁੱਖ ਨੇ। ਫਿਰ ਸਾਡੇ ਮੱਥੇ ਦੇ ਭਾਗ ਚੰਗੇ ਆ, ਫਿਰ ਸਾਨੂੰ ਪ੍ਰਭੂ ਪਰਮਾਤਮਾ ਦਾ ਨਿਯਮ ਸਮਝ ਆ ਗਿਆ ਤੇ ਨਾਮ ਦੀ ਦਾਤ ਮਿਲ ਗਈ। ਜਿੰਨਾ ਚਿਰ ਆਪਾਂ ਨਿਯਮ ਦੇ ਵਿੱਚ, ਸਿਸਟਮ ਦੇ ਵਿੱਚ ਨਹੀਂ ਹੈ, ਜਿਵੇਂ ਕੋਈ ਮਤਲਬ ਸਿਸਟਮ ਹੁੰਦਾ, ਆਪਾਂ ਬਾਹਰੀ ਉਦਾਹਰਨਾਂ ਲਈਏ ਤਾਂ ਜੇ ਸਿਸਟਮ ਬਣਿਆ ਹੋਇਆ, ਕਿਸੇ ਮਤਲਬ ਮੌਲ ਦਾ ਸਿਸਟਮ ਆ, ਕਿਸੇ ਕਾਰਖਾਨੇ ਦਾ ਸਿਸਟਮ ਆ ਤੇ ਕਿਸੇ ਹੋਰ ਕਾਰੋਬਾਰ ਦਾ ਸਿਸਟਮ ਆ, ਜੇ ਉਹ ਸਿਸਟਮ ਦੇ ਵਿੱਚ ਆ ਤਾਂ ਠੀਕ ਆ, ਜਦੋਂ ਸਿਸਟਮ ਚੋਂ ਬਾਹਰ ਹੋ ਗਿਆ ਉਦੋਂ ਫਿਰ ਤਬਾਹੀ ਆ। ਜੇ ਆਪਾਂ ਸੂਰਜ ਕਹੀਏ, ਸੂਰਜ ਦੀਆਂ ਕਿਰਨਾਂ ਮਿਲ ਰਹੀਆਂ ਨੇ ਤਾਂ ਫਸਲ ਪਸਰਦੀ ਹੈ, ਜੀਵ ਜੰਤੂ, ਪੇੜ ਪੌਦੇ, ਕੁਦਰਤ ਚੱਲਦੀ ਆ ਸੂਰਜ ਦੀਆਂ ਕਿਰਨਾਂ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ। ਤੇ ਜੇ ਸੂਰਜ ਘਰੇ ਹੀ ਆ ਵੜੇ ਫੇਰ? ਪਾਣੀ ਇੱਕ ਨਿਯਮ ਵਿੱਚ ਚੱਲ ਰਿਹਾ, ਜਦੋਂ ਪਾਣੀ ਨਿਯਮ ਤੋਂ ਬਾਹਰ ਹੁੰਦਾ ਫਿਰ ਬਹੁਤ ਨੁਕਸਾਨ ਕਰਦਾ। ਇਸੇ ਤਰ੍ਹਾਂ ਹੀ ਭਾਈ ਗੁਰਮੁਖ ਪਿਆਰਿਓ, ਜਦੋਂ ਆਪਾਂ ਗੁਰੂ ਦੇ ਕਹੇ ਤੋਂ ਬਾਹਰ ਚੱਲਦੇ ਹਾਂ ਨਾ, ਆਪਣੀ ਮਨਮਰਜ਼ੀ ਕਰਦੇ ਹਾਂ, ਫਿਰ ਦੁੱਖ ਹੀ ਭੋਗਦੇ ਹਾਂ, ਦੁੱਖਾਂ ਤੋਂ ਸਿਵਾ ਕੁਛ ਨਹੀਂ ਮਿਲਦਾ।
ਕਰਮ ਕਰਨ ਦੀ ਤੈਨੂੰ ਆਜ਼ਾਦੀ ਹੈ, ਤੂੰ ਕਰਮ ਕਰ ਸਕਦਾ, ਕਰਨਾ ਤੂੰ ਕਰਮ ਕਰਦਾ, ਚੰਗਾ ਕਰਦਾ, ਮਾੜਾ ਕਰਦਾ, ਫਲ ਪ੍ਰਭੂ ਪਰਮਾਤਮਾ ਨੇ ਦੇਣਾ ਉਸ ਦਾ। ਮਨੁੱਖ ਇਹ ਨਹੀਂ ਹੈ ਵੀ ਕਰਮ ਵੀ ਕਰ ਲਵੇ ਤੇ ਫਲ ਵੀ ਆਪ ਪ੍ਰਾਪਤ ਕਰ ਲਵੇ। ਨੋ, ਕਰਮ ਕਰਨਾ ਮਨੁੱਖ ਦੇ ਹੱਥ ਵੱਸ ਹੈ, ਪਰ ਜਿਹੜਾ ਫਲ ਲਾਉਣਾ ਉਹ ਪ੍ਰਭੂ ਪਰਮਾਤਮਾ ਨੇ ਲਾਉਣਾ। ਜਿਹੋ ਜਿਹਾ ਤੇਰਾ ਕਰਮ ਆ, ਉਹੋ ਜਿਹਾ ਫਲ ਲੱਗਣਾ। ਮਹਾਰਾਜ ਨੇ ਦੱਸਿਆ ਇੱਥੇ, ਨਾਮ ਗੁਰ ਦਿਓ ਹੈ ਆਪਣੇ ਜਾ ਕੇ ਮਸਤਕ ਕਰਮ, ਨਾਮ ਦ੍ਰਿੜਾਵੇ ਨਾਮ ਜਪਾਵੇ ਤਾਂ ਕਾ ਜੁਗ ਮਹਿ ਧਰਮ। ਜਿਹੜਾ ਭਾਈ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਹੈ, ਜਪਾਉਂਦਾ ਹੈ, ਉਹਦਾ ਹੀ ਇਸ ਯੁੱਗ ਦੇ ਵਿੱਚ ਧਰਮੀ ਉਹਨੂੰ ਕਿਹਾ ਜਾ ਸਕਦਾ ਹੈ। ਗੁਰਬਾਣੀ ਕਹਿੰਦੀ ਹੈ ਜੀ, ਮੈਂ ਨਹੀਂ ਕਿਹਾ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ ਹੈ, ਜਨ ਕੋ ਨਾਮ ਵਡਾਈ ਸੋਭ, ਨਾਮੋ ਗਤ ਨਾਮੋ ਪਤ, ਨਾਮੈ ਕੀ ਜਨ ਕੀ ਮਾਨੇ ਜੋ ਜੋ ਹੋਗ। ਵਾਹਿਗੁਰੂ। ਨਾਮੋ ਗਤ ਨਾਮੋ ਪਤ ਜਨ ਕੀ ਮਾਨੇ ਜੋ ਜੋ ਹੋਗ। ਜੋ ਜੋ ਹੁੰਦਾ ਗੁਰੂ ਦੇ ਹੁਕਮ ਅੰਦਰ, ਪਰਮਾਤਮਾ ਦੇ ਹੁਕਮ ਅੰਦਰ ਜੋ ਹੋ ਰਿਹਾ, ਉਹਨੂੰ ਸਿਰ ਮੱਥੇ ਮੰਨੇ ਤਾਂ ਉਹਦੀ ਵਡਿਆਈ ਆ। ਜਨ ਕੋ ਨਾਮ ਵਡਾਈ ਸੋਭ, ਪ੍ਰਭੂ ਪਰਮਾਤਮਾ ਦੇ ਨਾਮ ਦੀ ਵਡਿਆਈ ਦੀ ਸੋਭਾ ਉਹੀ ਮਨੁੱਖ ਕਰਦਾ ਹੈ ਜਿਹੜਾ ਉਹਦੇ ਹੁਕਮ ਨੂੰ ਮੰਨਦਾ ਹੈ। ਤੇ ਨਹੀਂ ਤਾਂ ਹੁਕਮ ਆ, ਦੇਖੋ ਜੇ ਬੱਦਲ ਆ ਗਿਆ ਤਾਂ ਵੀ ਬੀਬੀਆਂ ਨੂੰ ਫਿਕਰ ਪੈ ਜਾਂਦਾ, ਲੈ ਹੁਣ ਬੱਦਲ ਚੜ੍ਹਿਆ ਆਉਂਦਾ। ਕਹਿਣ ਦਾ ਭਾਵ ਆ ਵੀ ਲਾਂਭੇ ਦੇਣੇ ਆ। ਨਾ ਭਾਈ, ਪਰਮਾਤਮਾ ਨੂੰ ਲਾਂਭੇ ਨਹੀਂ ਦੇਣੇ, ਉਹਦਾ ਸ਼ੁਕਰਾਨਾ ਕਰਨਾ ਜੋ ਕਰ ਰਿਹਾ ਹੈ। ਅੱਗੇ ਮਹਾਰਾਜ ਨੇ ਦੱਸਿਆ, ਨਾਮ ਧਨ ਜਿਸ ਜਨ ਕੇ ਪਾਲੇ ਸੋਈ ਪੂਰਾ ਸ਼ਾਹ। ਹੁਣ ਸ਼ਾਹ ਕਿਹੜਾ ਹੈ, ਅਮੀਰ ਕਿਹੜਾ ਹੈ? ਜਿਹਦੇ ਪੱਲੇ ਭਾਈ ਪ੍ਰਭੂ ਪਰਮਾਤਮਾ ਦਾ ਨਾਮ ਧਨ ਆ। ਲਿਖਿਆ ਜੀ, ਨਾਮ ਧਨ ਜਿਸ ਜਨ ਕੇ ਪਾਲੇ, ਜਿਹੜੇ ਗੁਰਮੁਖ ਪਿਆਰੇ ਦੇ, ਜਿਹੜੇ ਭਗਤ ਪਿਆਰੇ ਦੇ ਪੱਲੇ ਪ੍ਰਭੂ ਪਰਮਾਤਮਾ ਦਾ ਨਾਮ ਹੈ, ਉਹ ਵੱਡਾ ਸ਼ਾਹਾਂ ਦਾ ਸ਼ਾਹ ਹੈ ਸੰਸਾਰ ਵਿੱਚ, ਉਹ ਆ ਅਮੀਰ ਇਨਸਾਨ। ਨਾਮ ਵਿਹਾਰਾ, ਨਾਮ ਦਾ ਹੀ ਵਰਤੋਂ ਵਿਹਾਰ ਕਰ ਰਿਹਾ। ਨਾਨਕ ਆਧਾਰਾ। ਗੁਰੂ ਮਹਾਰਾਜ ਕਹਿੰਦੇ ਜਿਹੜਾ ਨਾਮ ਦਾ ਹੀ ਵਰਤੋਂ ਵਿਹਾਰ ਕਰ ਰਿਹਾ, ਉਸੇ ਦਾ ਹੀ ਉਹਨੂੰ ਆਧਾਰ ਹੈ। ਨਾਮ ਪ੍ਰਾਪਤ ਲਾਹਾ, ਉਹਨਾਂ ਨੂੰ ਪ੍ਰਭੂ ਪਰਮਾਤਮਾ ਦਾ ਨਾਮ ਪ੍ਰਾਪਤ ਹੋ ਜਾਂਦਾ ਤੇ ਉਹ ਲਾਹਾ ਖੱਟ ਕੇ ਜਾਂਦੇ ਨੇ ਮਨੁੱਖ, ਮਨੁੱਖੇ ਜੀਵਨ ਦਾ। ਨਹੀਂ ਤਾਂ ਜਿਹੋ ਜਿਹੇ ਆਏ ਭਾਈ ਉਹੋ ਜਿਹੇ ਚਲੇ ਗਏ। ਕਰਮਕਾਂਡੀ ਹੋ ਕੇ ਮਨ ਮਰਜ਼ੀਆਂ ਕਰ ਲਈਆਂ, ਇਹ ਜੀਵਨ ਲੰਘਾ ਲਿਆ ਤਾਂ ਫਿਰ ਸਾਰੇ ਲੰਘਾਉਂਦੇ ਨੇ। ਪਸ਼ੂ ਪੰਛੀ ਵੀ ਇਸੇ ਤਰ੍ਹਾਂ ਹੀ ਮਨ ਮਰਜ਼ੀ ਨਾਲ ਹੀ ਤੁਰਿਆ ਫਿਰਦਾ ਨਾ ਪਸ਼ੂ, ਨਾਲੇ ਡੰਡੇ ਵੀ ਪਈ ਜਾਂਦੇ ਤਾਂ ਵੀ ਮੁੜ ਮੁੜ ਉੱਥੇ ਹੀ ਜਾਈ ਜਾਂਦਾ। ਇਹੀ ਸੁਭਾਅ ਮਨੁੱਖ ਦਾ ਹੈ।
ਨਾਲੇ ਫਟਕਾਰਾਂ ਪੈਂਦੀਆਂ ਨੇ, ਚੋਟਾਂ ਵੀ ਖਾਂਦਾ, ਤਾਂ ਵੀ ਦਰ ਦਰ ਤੇ ਤੁਰਿਆ ਫਿਰਦਾ ਗੁਰੂ ਦਾ ਦਰ ਛੱਡ ਕੇ। ਨਾ ਭਾਈ, ਗੁਰੂ ਦੇ ਦੁਆਰੇ ਆਈਏ, ਗੁਰੂ ਨਾਲ ਜੁੜੀਏ, ਆਪਣਾ ਜੀਵਨ ਆ ਜਿਹੜਾ ਬਚਦਾ ਜੀਵਨ ਆ, ਉਹ ਗੁਰੂ ਦੇ ਲੇਖੇ ਲਾਈਏ, ਮਨੁੱਖਾ ਜਨਮ ਸਫਲ ਹੋ ਜੇ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੀਏ। ਤੇ ਜੋ ਆਪਾਂ ਲੜੀਵਾਰ ਕਰਦੇ ਆ, ਉਹਦੇ ਵਿੱਚ ਵੀ ਸ਼ਬਦ ਮਹਾਰਾਜ ਨੇ ਦੱਸਿਆ ਵਾ, ਇਹ ਪਾਵਨ ਪਵਿੱਤਰ ਅੰਗ 458 ਤੇ ਸੁਭਾਏਮਾਨ ਹੈ। ਉਹਦੇ ਵਿੱਚੋਂ ਪੰਕਤੀਆਂ ਨੇ ਕੁਛ। ਮਹਾਰਾਜ ਕਹਿੰਦੇ, ਜਲ ਥਲ ਮਹੀਅਲ ਪੂਰ ਪੂਰਨ ਕੀਟ ਹਸਤ ਸਮਾਨਿਆ। ਮਹਾਰਾਜ ਕਹਿੰਦੇ ਵੀ ਉਹ ਅਕਾਲ ਪੁਰਖ ਵਾਹਿਗੁਰੂ ਤੈਥੋਂ ਵੱਖ ਨਹੀਂ ਹੈਗਾ। ਜਿੱਥੇ ਜਿੱਥੇ ਵੀ ਜੀਵ ਉਹਨੇ ਪੈਦਾ ਕੀਤਾ, ਹਰ ਥਾਂ ਹੈ ਮੌਜੂਦ, ਹਰੇਕ ਜੀਵ ਵਿੱਚ। ਚੀਟੀ ਤੇ ਕੁੰਚਰ ਅਸਥੂਲਾ, ਕੀੜੀ ਵਿੱਚ ਵੀ ਤੇ ਹਾਥੀ ਵਿੱਚ ਵੀ ਪੂਰਾ ਪੂਰਾ, ਜਲ ਵਿੱਚ ਵੀ ਤੇ ਥਲ ਵਿੱਚ ਵੀ। ਥਲ ਮੈਨੇ ਧਰਤੀ, ਅਸਮਾਨ, ਪਾਣੀ, ਸਾਰੇ ਥਾਵਾਂ ਤੇ ਪ੍ਰਭੂ ਪਰਮਾਤਮਾ ਵਿਆਪਕ ਹੈ। ਪਰ ਮਨੁੱਖ ਉਹਨੂੰ ਦੂਰ ਜਾਣਦਾ ਵੀ ਕਿਤੇ ਦੂਰ ਹੈ। ਨਾ, ਉਹ ਤਾਂ ਅੰਦਰ ਹੀ ਬੈਠਾ, ਅੰਦਰ ਹੀ ਤੇਰੇ ਦੇਖ ਰਿਹਾ ਸਭ ਕੁਝ ਬੈਠਾ, ਜੋ ਤੂੰ ਕਰ ਕਰਾ ਰਿਹਾ, ਤੇਰੀ ਪਿਕਚਰ ਬਣੀ ਜਾ ਰਹੀ ਆ। ਮਹਾਰਾਜ ਕਹਿੰਦੇ, ਜਲ ਥਲ ਮਹੀਅਲ ਪੂਰ ਪੂਰਨ ਕੀਟ ਹਸਤ ਜਮਾਨਿਆ। ਉਹ ਵਿਆਪਕ ਪ੍ਰਭੂ ਪਾਣੀ ਵਿੱਚ, ਧਰਤੀ ਵਿੱਚ, ਪਤਾਲ ਵਿੱਚ, ਹਰ ਥਾਂ ਵਸ ਰਿਹਾ ਹੈ। ਆਦ ਅੰਤ ਮੱਧ ਸੋਈ ਗੁਰ ਪ੍ਰਸਾਦੀ ਜਾਣਿਆ। ਉਹ ਆਦ ਤੇ ਅੰਤ, ਮੱਧ ਮੈਨੇ ਵਿਚਾਲੜਾ ਸਮਾਂ, ਉਹਦੀ ਪਛਾਣ ਹੁੰਦੀ ਆ ਗੁਰੂ ਦੀ ਕਿਰਪਾ ਨਾਲ। ਜਿਹੜਾ ਗੁਰੂ ਦੇ ਲੜ ਲੱਗ ਗਿਆ ਭਾਈ, ਉਹਦੀ ਪਛਾਣ ਆ ਜਾਣੀ ਆ। ਗੁਰੂ ਦੀ ਕਿਰਪਾ ਕਿਵੇਂ ਆਉਣੀ ਆ? ਗੁਰੂ ਦੇ ਬਚਨ ਮੰਨ ਕੇ। ਗੁਰੂ ਦੇ ਬਚਨ ਮੰਨਣੇ ਨੇ। ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਰੀ। ਇਸ ਤਰ੍ਹਾਂ ਪੰਕਤੀ ਹੈ ਵੀ ਭਾਈ ਜੋ ਗੁਰੂ ਕਹਿੰਦਾ ਉਹ ਮੰਨਣਾ। ਗੁਰੂ ਕਹਿੰਦਾ, ਗੁਰੂ ਕੀ ਕਹਿੰਦਾ? ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ। ਗੁਰੂ ਤਾਂ ਕਹਿੰਦਾ ਵੀ ਹਰੀ ਪ੍ਰਭੂ ਪਰਮਾਤਮਾ ਤੋਂ ਬਿਨਾਂ ਕਿਸੇ ਦੀ ਪੂਜਾ ਨਹੀਂ ਕਰਨੀ ਤੇ ਮੜੀਆਂ ਮਸਾਣੀਆਂ ਤੇ ਨਹੀਂ ਜਾਣਾ। ਗੁਰਬਾਣੀ 'ਚ ਪੰਕਤੀ ਆ, ਪੂਰਾ ਸ਼ਬਦ ਆਉਂਦਾ ਇੱਕ ਇਹ। ਤੇ ਜੇ ਆਪਾਂ ਹੁਣ ਗੁਰਬਾਣੀ ਦੀ ਗੱਲ ਸੁਣਦੇ ਵੀ ਆ ਤੇ ਮੰਨਦੇ ਹੈ ਨਹੀਂ, ਫਿਰ ਮਨ ਮਰਜ਼ੀ ਆ, ਫਿਰ ਪਸ਼ੂਆਂ ਵਾਲੀ ਜ਼ਿੰਦਗੀ ਆ ਸਾਡੀ। ਪਸ਼ੂ ਵੀ ਜਿੱਧਰ ਨੂੰ ਜੀ ਕਰਦਾ ਤੁਰ ਪੈਂਦਾ। ਮਨੁੱਖਤਾ ਵਾਲੀ ਜ਼ਿੰਦਗੀ ਜੀਣਾ ਤਾਂ ਭਾਈ ਗੁਰੂ ਦੇ ਕਹੇ ਅਨੁਸਾਰ ਆਪਣਾ ਜੀਵਨ ਬਸਰ ਕਰਨਾ ਪਏਗਾ। ਮਹਾਰਾਜ ਨੇ ਦੱਸਿਆ, ਆਦ ਅੰਤ ਮੱਧ ਸੋਈ ਗੁਰ ਪ੍ਰਸਾਦੀ ਜਾਣਿਆ। ਗੁਰੂ ਦੇ ਬਚਨ ਮੰਨ ਕੇ ਭਾਈ ਗੁਰੂ ਦੀ ਕਿਰਪਾ ਮਿਲਦੀ ਹੈ ਤੇ ਗੁਰੂ ਦੀ ਕਿਰਪਾ ਨਾਲ ਉਹ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਮਿਲਾਪ ਹੁੰਦਾ ਜੀਵਾਤਮਾ ਦਾ। ਜਗਤ ਰਚਨਾ ਦੇ ਸ਼ੁਰੂ ਵਿੱਚ ਉਹ ਆਪ ਹੀ ਸੀ। ਜਦੋਂ ਜਗਤ ਰਚਨਾ ਰਚੀ ਆ, ਕੁਦਰਤ ਬਣੀ ਆ, ਪੇੜ ਪੌਦੇ, ਮਨੁੱਖਤਾ, ਧਰਤੀ, ਅਸਮਾਨ, ਚੰਦ, ਸੂਰਜ, ਤਾਰੇ ਜਦੋਂ ਬਣੇ ਆ, ਉਦੋਂ ਵੀ ਉਹ ਮੌਜੂਦ ਸੀ। ਹੁਣ ਆਹ ਵਿਚਾਲੜਾ ਸਮਾਂ ਹੈ, ਇਹਦੇ 'ਚ ਵੀ ਮੌਜੂਦ ਹੈ, ਹਰ ਥਾਂ ਵਿਆਪਕ ਆ। ਜਦੋਂ ਇਹ ਕੁਦਰਤ ਨੂੰ ਸਮੇਟ ਲਏਗਾ ਆਪਦੀ ਨੂੰ, ਫਿਰ ਸੁੰਨ ਸਮਾਧੀ ਦੇ ਵਿੱਚ ਵੀ ਉਹ ਮੌਜੂਦ ਹੋਏਗਾ। ਜਦੋਂ ਕੁਝ ਵੀ ਨਾ ਰਿਹਾ, ਨਾ ਦਿਨ, ਨਾ ਰਾਤ, ਨਾ ਹਵਾ, ਨਾ ਪਾਣੀ, ਨਾ ਚੰਦ, ਨਾ ਸੂਰਜ, ਕੁਝ ਵੀ ਨਹੀਂ। ਇਹ ਕੁਦਰਤ ਦਾ ਸਿਸਟਮ ਪ੍ਰਭੂ ਪਰਮਾਤਮਾ ਨੇ ਕਈ ਵਾਰ ਪਸਰਿਓ ਪਸਾਰਾ, ਗੁਰਬਾਣੀ 'ਚ ਪੰਕਤੀ ਆ ਵੀ ਅਕਾਲ ਪੁਰਖ ਵਾਹਿਗੁਰੂ ਨੇ ਕਈ ਵਾਰ ਕੁਦਰਤ ਨੂੰ ਪੈਦਾ ਕੀਤਾ ਤੇ ਕਈ ਵਾਰ ਖਤਮ ਕੀਤਾ। ਇਸ ਤਰ੍ਹਾਂ ਭਾਈ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਗੁਰਬਾਣੀ ਨੇ ਜੋੜਿਆ। ਗੁਰਬਾਣੀ ਨਾਲ ਜੁੜ ਜਾਈਏ ਤੇ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਜੁੜਿਆ ਜਾਏਗਾ। ਜਿਵੇਂ ਕਰਮ ਦੀ ਗੱਲ ਕਰੀਏ ਵੀ ਕਰਮ ਤੈਂ ਕਰਨਾ ਤੇ ਫਲ ਪਰਮਾਤਮਾ ਨੇ ਲਾਉਣਾ। ਚੰਗਾ ਕਰਮ ਕਰ ਲੈ ਭਾਈ, ਚੰਗਾ ਫਲ ਲੱਗ ਜਾਏਗਾ। ਚੰਗਾ ਬੀਜ ਲਾ। ਜੇ ਬੀਜੀ ਕਿੱਕਰ ਹੈ ਤਾਂ ਫਿਰ ਕੰਡੇ ਹੀ ਲੱਗਣੇ ਨੇ ਜੀ ਕਿੱਕਰ ਨੂੰ। ਕਿੱਕਰ ਦਾ ਭਾਵ ਹੈ ਮਤਲਬ ਚੋਰੀਆਂ, ਯਾਰੀਆਂ, ਠੱਗੀਆਂ, ਹੇਰ ਫੇਰ, ਬੇਈਮਾਨੀ, ਝੂਠ, ਫਰੇਬ, ਚੁਗਲੀ, ਨਿੰਦਿਆ ਦੇ ਵਿੱਚ ਹੀ ਜੇ ਤੂੰ ਫਸਿਆ ਪਿਆ ਮਾੜਿਆਂ ਕੰਮਾਂ 'ਚ, ਤੇ ਫਿਰ ਮਾੜੇ ਕੰਮ ਦਾ ਮਾੜਾ ਹੀ ਭਾਈ ਫਲ ਲੱਗਣਾ ਇਸ ਨੂੰ, ਕਿਉਂਕਿ ਕੁਦਰਤ ਦਾ ਨਿਯਮ ਆ, ਜੈਸਾ ਬੀਜੇ ਸੋ ਲੁਣੇ ਕਰਮਾ ਸੰਦੜਾ ਖੇਤ। ਗੁਰਬਾਣੀ 'ਚ ਪੰਕਤੀ ਹੈ, ਜਿਹੋ ਜਿਹਾ ਵੀ ਬੀਜੇਗਾ, ਉਹੋ ਜਿਹਾ ਹੀ ਵੱਢਣਾ ਪੈਣਾ ਤੈਨੂੰ। ਅਗਲੇ ਸ਼ਬਦ 'ਚ ਦੱਸਦੇ ਨੇ ਬੰਦ 'ਚ ਮਹਾਰਾਜ, ਬ੍ਰਹਮ ਪਸਰਿਆ ਬ੍ਰਹਮ ਲੀਲਾ, ਗੋਬਿੰਦ ਗੁਣ ਨਿਧ ਜਨ ਕਹਿਆ। ਹਰ ਪਾਸੇ ਪ੍ਰਮਾਤਮਾ ਦਾ ਹੀ ਪਸਾਰਾ ਹੈ, ਪ੍ਰਮਾਤਮਾ ਦੀ ਹੀ ਰਚੀ ਹੋਈ ਖੇਡ ਹੋ ਰਹੀ ਹੈ। ਉਹ ਪ੍ਰਮਾਤਮਾ ਸਾਰੇ ਗੁਣਾਂ ਦਾ ਖਜ਼ਾਨਾ ਹੈ। ਕਿਸੇ ਬਿਰਲੇ ਸੇਵਕ ਨੇ ਉਸ ਨੂੰ ਜਪਿਆ ਹੈ। ਅੱਗੇ ਮਹਾਰਾਜ ਦੱਸਦੇ ਨੇ, ਸਿਮਰ ਸੁਆਮੀ ਅੰਤਰਜਾਮੀ, ਹਰ ਏਕ ਨਾਨਕ ਰਬ ਰਹਿਆ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਹਰੇਕ ਦੇ ਦਿਲ ਦੀ ਜਾਣਨ ਵਾਲੇ ਉਸ ਮਾਲਕ ਨੂੰ ਸਿਮਰਦਾ ਰਹੋ ਭਾਈ। ਉਹ ਹਰੀ ਆਪ ਹੀ ਹਰ ਥਾਂ ਮੌਜੂਦ ਹੈ। ਦਿਨ ਰੈਣ ਸੁਹਾਵੜੀ ਆਈ, ਸਿਮਰਤ ਨਾਮ ਹਰੇ। ਮਹਾਰਾਜ ਕਹਿੰਦੇ, ਉਹ ਦਿਨ ਤੇ ਰਾਤ ਤੇਰੇ ਵਾਸਤੇ ਸੋਹਣੀ ਹੈ, ਜਿਸ ਦਿਨ ਰਾਤ ਤੂੰ ਪ੍ਰਭੂ ਪਰਮਾਤਮਾ ਨੂੰ ਯਾਦ ਕਰਦਾ। ਮਨੁੱਖ ਲਈ ਉਹ ਦਿਨ ਸੋਹਣਾ ਆਉਂਦਾ ਹੈ, ਉਹ ਰਾਤ ਸੋਹਣੀ ਆਉਂਦੀ ਹੈ, ਮਹਾਰਾਜ ਕਹਿੰਦੇ, ਜਦੋਂ ਉਹ ਪਰਮਾਤਮਾ ਦਾ ਨਾਮ ਸਿਮਰਦਾ ਹੈ। ਨਹੀਂ ਤਾਂ ਦੁਨੀਆ ਦੇਖਦੇ ਆ, ਕਿਸੇ ਵੀ ਕਿਸਮ ਦਾ ਹੁਣ ਤਿਉਹਾਰ ਆਉਂਦੇ ਰਹਿੰਦੇ ਨੇ, ਜਿਹੜੇ ਮਿਥਿਹਾਸਕ ਤਿਉਹਾਰ ਨੇ, ਪਰ ਸਿੱਖਾਂ ਵਾਸਤੇ ਤਿਉਹਾਰ ਕਿਹੜੇ ਨੇ? ਸ਼ਹੀਦੀ ਪੁਰਬ ਤੇ ਗੁਰਪੁਰਬ, ਬਸ ਦੋ ਹੀ ਤਿਉਹਾਰ ਨੇ, ਇਹਨਾਂ ਨੂੰ ਮਨਾਉਣਾ ਚਾਹੀਦਾ ਭਾਈ। ਹੁਣ ਤਿਉਹਾਰ ਆਉਂਦੇ ਰਹਿੰਦੇ ਨੇ ਤੇ ਲੋਕੀ ਨਾਚ ਗਾਣੇ ਭੰਗੜੇ ਪਾਉਂਦੇ ਨੇ, ਆ ਲੋਹੜੀ ਆ ਜੂਗੀ ਉਦੋਂ, ਨਾਲੇ ਸ਼ਹੀਦੀ ਦਿਹਾੜੇ ਹੁੰਦੇ ਨੇ ਉਸ ਦਿਨ, ਉਹਨਾਂ ਦਿਨਾਂ 'ਚ ਪੋਹ ਦੇ ਮਹੀਨੇ ਦੇ ਵਿੱਚ। ਪਹਿਲਾਂ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਪੋਹ ਦੇ ਮਹੀਨੇ ਭਾਈ ਕੋਈ ਪ੍ਰੋਗਰਾਮ ਨਹੀਂ ਕਰਨਾ, ਕੋਈ ਵਿਆਹ ਸ਼ਾਦੀ ਨਹੀਂ ਕਰਨਾ। ਪਰ ਹੁਣ ਅੱਗੇ ਨਾਲੋਂ ਤਾਂ ਫਰਕ ਪੈ ਗਿਆ, ਲੋਕ ਸਮਝਣ ਲੱਗ ਗਏ ਇਸ ਗੱਲ ਨੂੰ, ਕਿਉਂਕਿ ਸ਼ਹੀਦੀ ਦਿਹਾੜੇ ਨੇ ਪੋਹ ਦਾ ਮਹੀਨਾ ਸਾਰਾ। ਸਾਹਿਬਜ਼ਾਦਿਆਂ ਦੀ ਸ਼ਹੀਦੀ, ਮਾਤਾ ਜੀ ਦੀ ਸ਼ਹੀਦੀ, ਸਿੰਘਾਂ ਦੀ ਸ਼ਹੀਦੀ ਚਮਕੌਰ ਦੀ ਗੜ੍ਹੀ ਵਿੱਚ, ਉਹ ਸ਼ਹੀਦੀ ਦਿਹਾੜੇ ਨੇ। ਪਰ ਜਿਨ੍ਹਾਂ ਨੂੰ ਨਹੀਂ ਪਤਾ, ਉਹ ਭਾਈ ਭੰਗੜੇ ਵੀ ਪਾਉਂਦੇ ਨੇ ਉਹਨਾਂ ਦਿਨਾਂ ਵਿੱਚ। ਮਹਾਰਾਜ ਨੇ ਇੱਥੇ ਦੱਸਿਆ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਈ ਨਾਮ ਨਾਲ ਜਿਹੜਾ ਜੁੜ ਗਿਆ, ਉਹ ਉਹਦੇ ਹੁਕਮ ਨੂੰ ਪ੍ਰਵਾਨ ਕਰਦਾ। ਮਹਾਰਾਜ ਕਹਿੰਦੇ ਉਹ ਦਿਨ ਸੁਹਾਵੜਾ, ਉਹ ਰਾਤ ਸੋਹਣੀ ਆ ਤੇਰੇ ਵਾਸਤੇ, ਜਦੋਂ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ ਭਾਈ। ਅੱਗੇ ਮਹਾਰਾਜ ਨੇ ਦੱਸਿਆ, ਚਰਨ ਕਮਲ ਸੰਗ ਪ੍ਰੀਤ ਕਲਮਲ ਪਾਪ ਟਰੇ। ਇਹਦਾ ਭਾਵ ਦੱਸਿਆ ਮਹਾਰਾਜ ਨੇ, ਪਰਮਾਤਮਾ ਦੇ ਸੋਹਣੇ ਕੋਮਲ ਚਰਨਾਂ ਨਾਲ ਜਿਸ ਮਨੁੱਖ ਦੀ ਪ੍ਰੀਤ ਬਣ ਜਾਂਦੀ ਹੈ, ਉਸ ਦੇ ਸਾਰੇ ਪਾਪ ਵਿਕਾਰ ਦੂਰ ਹੋ ਜਾਂਦੇ ਹਨ। ਕੱਟ ਦਿੰਦਾ ਗੁਰੂ ਹੀ ਕੱਟਣ ਯੋਗ ਆ ਜੀ ਸਾਡੇ ਪਾਪਾਂ ਨੂੰ, ਸਾਡੇ ਵਿਕਾਰਾਂ ਦੀ ਬਿਰਤੀ ਨੂੰ ਦੂਰ ਕਰਨ ਵਾਲਾ, ਵਿਕਾਰ ਭਰੀ ਬਿਰਤੀ ਨੂੰ ਤੇ ਗੁਰਮਤਿ ਦੀ ਦਾਤ ਦੇਣ ਵਾਲਾ ਇੱਕੋ ਇੱਕ ਗੁਰੂ ਹੀ ਹੈ। ਹੋਰ ਨਾ ਇੱਧਰ ਉੱਧਰ ਭੱਜੇ ਫਿਰ ਕੇ ਵੀ ਉੱਥੋਂ ਆਹ ਮਿਲਦਾ ਤੇ ਇੱਥੋਂ ਆਹ ਮਿਲਦਾ, ਨਾ। ਮਹਾਰਾਜ ਨੇ ਇੱਥੇ ਦੱਸਿਆ, ਪਰਮਾਤਮਾ ਦੇ ਸੋਹਣੇ ਕੋਮਲ ਚਰਨਾਂ ਨਾਲ ਜਿਸ ਮਨੁੱਖ ਦੀ ਪ੍ਰੀਤ ਬਣ ਜਾਂਦੀ ਹੈ, ਉਸ ਦੇ ਸਾਰੇ ਪਾਪ ਤੇ ਵਿਕਾਰ ਦੂਰ ਹੋ ਜਾਂਦੇ ਹਨ। ਤੇ ਅੱਗੇ ਦੱਸਿਆ ਮਹਾਰਾਜ ਨੇ, ਦੂਖ ਭੂਖ ਦਰਿੱਦਰ ਨਾਠੇ ਪ੍ਰਗਟ ਮੱਗ ਦਿਖਾਇਆ। ਜਿਸ ਮਨੁੱਖ ਨੂੰ ਗੁਰੂ ਨੇ ਜੀਵਨ ਦਾ ਸਿੱਧਾ ਰਾਹ ਵਿਖਾ ਦਿੱਤਾ, ਉਸ ਦੇ ਦੁੱਖ, ਉਸ ਦੀ ਭੁੱਖ, ਉਸ ਦੀ ਗਰੀਬੀ ਸਭ ਦੂਰ ਹੋ ਗਈ। ਤੇ ਆਪਾਂ ਦੇਖ ਲਓ ਵੀ ਬਿਰਲਿਆਂ ਨੂੰ ਛੱਡ ਕੇ ਬਾਹਲੇ ਇੱਧਰ ਤੁਰ ਗਏ, ਉੱਧਰ ਤੁਰ ਗਏ, ਨਾਲੇ ਨੰਗ ਭੁੱਖ ਨਾਲ ਘੁਲੀ ਜਾਣਾ ਤੇ ਨਾਲੇ ਇੱਥੋਂ ਬਿਨਾਂ ਨਹੀਂ ਸਰਨਾ। ਮੈਂ ਵੀ ਇਸ ਦਾਇਰੇ ਦੇ ਵਿੱਚ ਵਿਚਰਿਆ ਜੀ। ਘਰ ਵਿੱਚ ਭਾਵੇਂ ਆਟਾ ਨਾ ਹੋਵੇ, ਉਹ ਚੌਂਕੀ ਜਾਣਾ ਫਲਾਨੇ ਥਾਂ, ਆਹ ਉਹ ਨਿਆਜ਼ ਦੇਣੀ ਆ ਆਪਦੇ ਘਰੇ, ਭਾਵੇਂ ਬੱਚਿਆਂ ਵਾਸਤੇ ਆਟਾ ਨਾ ਹੋਵੇ। ਇਹ ਮੇਰੇ ਨਾਲ ਬੀਤੀ ਆ ਜੀ, ਮੈਂ ਇਸ ਲਾਈਨ ਵਿੱਚੋਂ ਲੰਘਿਆ ਮਹਾਰਾਜ ਦੀ ਕਿਰਪਾ ਨਾਲ, ਗੁਰੂ ਨੇ ਕਿਰਪਾ ਕੀਤੀ, ਸ਼ਬਦ ਬਾਣੀ ਨਾਲ ਜੁੜੇ ਤਾਂ ਉਹ ਪਖੰਡਵਾਦ ਦਾ ਭੋਗ ਪੈ ਗਿਆ ਘਰ ਦੇ ਵਿੱਚੋਂ। ਕਿਸੇ ਵੀ ਕਿਸਮ ਦੀ ਸਾਡੇ ਘਰ ਵਿੱਚ ਕੋਈ ਮੰਨਤਾ ਮਨਤਾਵਾਂ ਨਹੀਂ, ਕਿਸੇ ਵੀ ਕਿਸਮ ਦਾ ਅਸੀਂ ਕਰਮਕਾਂਡ ਨਹੀਂ ਕਰਦੇ। ਸਤਿਗੁਰੂ ਦੀ ਕਿਰਪਾ ਸਦਕਾ ਨਾਮ ਬਾਣੀ ਨਾਲ ਜੁੜੇ ਹਾਂ, ਗੁਰੂ ਦੇ ਸ਼ਬਦ ਮੁਤਾਬਕ ਆਪਣਾ ਜੀਵਨ ਬਸਰ ਕਰਦੇ ਹਾਂ। 100% ਤਾਂ ਮੈਂ ਨਹੀਂ ਕਹਿੰਦਾ, ਕਿਉਂਕਿ ਮਨੁੱਖੀ ਮਨ ਆ, ਬਹੁਤ ਸਾਰੀਆਂ ਘਾਟਾਂ ਹੁੰਦੀਆਂ ਨੇ, ਪਰ ਫਿਰ ਵੀ।